ਚੈਕਿੰਗ ਨਾਲ ਦੀ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। Punjab ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉਸ ਮੁਹਿੰਮ ਦੇ ਤਹਿਤ ਪੰਜਾਬ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਸਰਚ ਅਭਿਆਨ ਕੀਤੇ ਜਾ ਰਹੇ ਨੇ, ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਕਈਆਂ ਤੇ ਮਾਮਲੇ ਵੀ ਦਰਜ ਕੀਤੇ ਜਾਂਦੇ ਨੇ, ਆਰੋਪੀ ਵੀ ਫੜੇ ਗਏ ਨੇ ਤੇ ਅ, ਨਸ਼ੀਲੇ ਪਦਾਰਥ ਵੀ ਬਰਾਮਦ ਹੋਏ ਨੇ। ਅੱਜ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਵਿੱਚ ਕਾਜ਼ੀ ਮੰਡੀ 'ਚ ਸਰਚ ਆਪਰੇਸ਼ਨ ਚਲਾਇਆ ਗਿਆ। ਫਿਲਹਾਲ ਤੁਹਾਨੂੰ ਦਿਖਾ ਦਈਏ ਕਿ ਇਸ ਸਮੇਂ ਜਿਹੜੀ ਇੱਥੇ ਪੁਲਿਸ ਫੋਰਸ ਮੌਜੂਦ ਹੈ, ਪੁਲਿਸ ਦੇ ਜਿਹੜੇ ਅਧਿਕਾਰੀ ਮੌਜੂਦ ਹੈ ਔਰ ਕਾਜੀ ਮੰਡੀ ਦੇ ਕਈ ਘਰਾਂ ਦੀ ਤਲਾਸ਼ੀ ਲਈ ਗਈ ਸੀ, ਪਰ ਤਲਾਸ਼ੀ ਦੌਰਾਨ ਹਜੇ ਪੁਲਿਸ ਨੂੰ ਕੁਝ ਬਰਾਮਦ ਨਹੀਂ ਹੋਇਆ, ਲੇਕਿਨ ਹਜੇ ਵੀ ਜਿਹੜਾ ਸਰਚ ਅਭਿਆਨ ਜਾਰੀ ਹੈ। ਤੇ ਦੂਸਰੇ ਪਾਸੇ ਪੰਜਾਬ ਨੂੰ ਲੈ ਕੇ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀਗਾ ਤੇ ਅੱਜ ਸੀਐਮ ਮਾਨ ਵੱਲੋਂ ਮੀਟਿੰਗ ਵੀ ਕੀਤੀ ਗਈ ਜਿਹੜੇ ਉੱਚ ਅਧਿਕਾਰੀ ਨੇ ਪੁਲਿਸ ਦੇ ਉਹਨਾਂ ਵੱਲੋਂ, ਤੇ ਸਖਤ ਨਿਰਦੇਸ਼ ਦਿੱਤੇ ਗਏ ਨੇ ਸਿਕਿਉਰਿਟੀ ਨੂੰ ਲੈ ਕੇ, ਲਾਅ ਲਾਅ ਐਂਡ ਆਰਡਰ ਨੂੰ ਲੈ ਕੇ। ਤੇ ਉਸ ਦੇ ਦੌਰਾਨ ਜਿਹੜਾ ਅ, Punjab Police ਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੀ ਜਿਹੜੀ ਹੁਣ ਡਿਊਟੀ ਹੈ ਹੋਰ ਸਖਤੀ ਨਾਲ ਨਿਭਾ ਰਹੇ ਨੇ। ਹਾਈਟੈਕ ਨਾਕੇ ਵੀ ਲਗਾਏ ਜਾ ਰਹੇ ਨੇ, ਜਿਹੜੇ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾਂਦੀ ਹੈ ਔਰ ਇਸ ਦੇ ਦੌਰਾਨ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਜਾ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਕਾਜ਼ੀ ਮੰਡੀ ਦੀਆਂ ਨੇ ਤੇ ਇਸ ਸਮੇਂ ਜਿਹੜੇ ਡੀਸੀਪੀ ਸਿਕਿਉਰਿਟੀ ਨਰੇਸ਼ ਡੋਗਰਾ ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਅ, ਲਗਾਤਾਰ ਸਰਚ ਅਭਿਆਨ ਚਲਾਇਆ ਜਾ ਰਿਹਾ ਹੈਗਾ। ਸਰ, ਲਗਾਤਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ ਸਰਕਾਰ ਵੱਲੋਂ, ਅ, ਪੰਜਾਬ ਨੂੰ ਲੈ ਕੇ ਵੀ ਅਲਰਟ ਜਾਰੀ ਕੀਤੇ ਗਏ ਨੇ ਤੇ ਹੁਣ ਤੱਕ ਪੁਲਿਸ ਨੂੰ ਕਿੰਨੀ ਕੁ ਸਫਲਤਾ ਹਾਸਲ ਹੋਈ?
ਹੁਣ ਤੱਕ ਪੁਲਿਸ ਨੂੰ ਰੋਜ਼ਾਨਾ ਬੇਸਿਸ ਦੇ ਉੱਤੇ ਸਫਲਤਾ ਹਾਸਲ ਹੋ ਰਹੀ ਹੈ। ਕੱਲ ਅਸੀਂ ਚੌਦਾਂ ਮੁਕੱਦਮੇ ਦਰਜ ਕੀਤੇ ਔਰ ਸੋਲਾਂ ਬੰਦਿਆਂ ਨੂੰ ਅਰੈਸਟ ਕੀਤਾ ਸੀ। ਪਰਸੋਂ ਅਸੀਂ ਦਸ ਮੁਕੱਦਮੇ ਦਰਜ ਕੀਤੇ ਸੀ, ਤੇਰਾਂ ਬੰਦਿਆਂ ਨੂੰ ਅਰੈਸਟ ਕੀਤਾ ਸੀ। ਤੋ ਇਹ ਰੋਜ਼ਾਨਾ ਦੀ ਸਾਡੀ ਕਾਰਵਾਈ ਹੈ, ਉਹ ਚੱਲ ਰਹੀ ਹੈਗੀ ਹੈ। ਉਹ ਵਿੱਚ ਸਰਪ੍ਰਾਈਜ਼ ਚੈਕਿੰਗ ਕਰ ਰਹੇ ਹਾਂ, ਵਿੱਚ ਸਰਪ੍ਰਾਈਜ਼ ਨਾਕਾਬੰਦੀ ਕਰ ਰਹੇ ਹਾਂ ਔਰ ਇਹ ਰੈਗੂਲਰ ਯੁੱਧ ਜਿਹੜਾ ਉਹ ਜਾਰੀ ਰਹੇਗਾ ਜਦ ਤੱਕ ਇੱਥੇ ਜਿੱਤ ਹਾਸਲ ਨਹੀਂ ਕਰਦੇ।
ਤੇ ਕਿੰਨਾ ਕੁ ਸਮਾਨ ਜਿਹੜਾ ਪੁਲਿਸ ਨੂੰ ਨਸ਼ੇ ਦਾ ਬਰਾਮਦ ਹੋ ਚੁੱਕਾ ਹੈ, ਕਿੰਨੀ ਕੁ ਵੱਡੀ ਬਰਾਮਦਗੀ ਹੋ ਸਕੀ?
ਟੋਟਲ ਤਾਂ ਇਸ ਵੇਲੇ ਡਾਟਾ ਮੇਰੇ ਕੋਲ ਨਹੀਂ ਹੈ, ਉਹ ਮੈਂ ਤੁਹਾਨੂੰ ਸਵੇਰੇ ਦੇ ਸਕਦਾ ਕਿ ਕਿੰਨਾ ਸਾਨੂੰ ਹੁਣ ਤੱਕ ਬਰਾਮਦ ਹੋ ਚੁੱਕਾ ਜਦ ਦਾ ਇਹ ਸ਼ੁਰੂ ਹੋਇਆ। ਬਟ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ ਔਰ ਇਹਦੇ ਨਾਲ ਕਾਫੀ ਠੱਲ ਪਈ ਹੈ। ਔਰ ਅੱਜ ਇੱਕ ਇਹ ਵੀ ਆ ਰਿਹਾ ਹੈਗਾ ਕਿ ਜਿਹੜੇ ਨਸ਼ੇ ਵਾਲੇ ਨੇ ਉਹ ਹੁਣ ਓਟ ਸੈਂਟਰਾਂ ਵੱਲ ਜਾ ਰਹੇ ਨੇ, ਜਿਹੜੇ ਐਡਿਕਟ ਨੇ ਉਹਨਾਂ ਨੂੰ ਨਸ਼ਾ ਨਹੀਂ ਮਿਲ ਰਿਹਾ ਔਰ ਉਹ ਵੀ ਇੱਕ ਪੋਜ਼ਿਟਿਵ ਸਟੈਪ ਹੈ ਕਿ ਡੀ ਐਡਿਕਸ਼ਨ ਵੱਲ ਨੂੰ ਤੁਰ ਰਹੇ ਆ ਜਵਾਨ ਸਾਡੇ ਜਿਹੜੇ ਐਡਿਕਟ ਸੀਗੇ।
ਤੇ ਅ, ਕਿਵੇਂ ਦੇਖਦੇ ਹੋ ਕਿ ਕਾਸੋ ਆਪਰੇਸ਼ਨ ਚਲਾਏ ਜਾ ਰਹੇ, ਸਰਚ ਆਪਰੇਸ਼ਨ, ਸਪੈਸ਼ਲ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਉਸ ਦੌਰਾਨ ਅ, ਪੁਲਿਸ ਨੂੰ ਕਿੰਨੀ ਕੁ ਸਫਲਤਾ ਹਾਸਿਲ ਹੋ ਪਾਉਂਦੀ ਹੈ? ਔਰ ਕਈ ਵਾਰ ਤਾਂ ਬਹੁਤ ਘੱਟ ਮਾਤਰਾ 'ਚ ਜਿਹੜਾ ਨਸ਼ੀਲਾ ਪਦਾਰਥ ਸਮਾਨ ਬਰਾਮਦ ਹੁੰਦਾ ਹੈ ਔਰ ਜਦੋਂ ਪੁਲਿਸ ਕਿਤੇ ਜਾਂ ਉਹਨਾਂ ਨੂੰ ਗੁਪਤ ਸੂਚਨਾ ਮਿਲਦੀ ਹੈ ਤੇ ਛੋਟੀ ਇੱਕ ਟੀਮ ਇੱਕ ਵੱਡਾ ਜਿਹੜਾ ਨਸ਼ਾ ਨਸ਼ੀਲਾ ਪਦਾਰਥ ਸਮਾਨ ਬਰਾਮਦ ਕਰਦੀ ਹੈ, ਇਹ 'ਚ ਕੀ ਫਰਕ ਕਿਵੇਂ ਹੈ?
ਇਹ ਇਹਦੇ ਚ ਫਰਕ ਇਹ ਜੀ, ਜਿਹੜੀ ਸਪੈਸੀਫਿਕ ਇਨਪੁਟ ਹੁੰਦੀ ਹੈ, ਉਹਦੇ ਚ ਕਈ ਵਾਰੀ ਦੋ ਸੌ ਗ੍ਰਾਮ, ਕਈ ਵਾਰੀ ਪੰਜ ਸੌ ਗ੍ਰਾਮ, ਕਈ ਵਾਰੀ ਕਿਲੋ, ਇੱਕ ਵਾਰੀ ਅੜਤਾਲੀ ਕਿਲੋ ਵੀ ਅਸੀਂ ਫੜੀ ਸੀ। ਉਹ ਸਪੈਸੀਫਿਕ ਇਨਪੁਟ ਸੀਗੀ ਜੀ। ਇਹ ਜਿਹੜਾ ਸਰਚ ਅਭਿਆਨ ਹੁੰਦਾ, ਇਹਦੇ ਚ ਜਿਹੜੇ ਜਿਹੜੇ ਕੋਈ ਪੈਡਲਰ ਨੇ, ਵੇਚਣ ਵਾਲੇ ਨੇ, ਉਹਨਾਂ ਕੋਲ ਪੰਜ, ਦਸ, ਪੰਦਰਾਂ ਗ੍ਰਾਮ ਹੁੰਦਾ, ਜਿੰਨਾ ਕੁ ਉਹਨਾਂ ਕੋਲ ਮਿਲਦਾ, ਪੱਚੀ ਗ੍ਰਾਮ, ਤੀਹ ਗ੍ਰਾਮ, ਉਹੀ ਉਹਨਾਂ ਕੋਲ ਹੁੰਦਾ ਜਿਹੜੀ ਸਾਡੀ ਰਿਕਵਰੀ ਹੁੰਦੀ ਹੈ। ਪਰ ਕਿਉਂਕਿ ਅਹ, ਜਦੋਂ ਪੂਰੇ ਸ਼ਹਿਰ ਦੇ ਵਿੱਚ ਕੈਸੋ ਹੁੰਦਾ ਤੇ ਫਿਰ ਜਗ੍ਹਾ ਜਗ੍ਹਾ ਤੋਂ ਇਕੱਠਾ ਕਰਕੇ ਟੋਟਲ ਜਿਹੜਾ ਹੈਗਾ ਕਦੇ ਢਾਈ ਸੌ, ਤਿੰਨ ਸੌ, ਚਾਰ ਸੌ ਗ੍ਰਾਮ ਤੱਕ ਵੀ ਰਿਕਵਰੀ ਚਲੇ ਜਾਂਦੀ ਹੈ ਤੇ ਕਿਤੇ ਨਹੀਂ ਤਾਂ ਅਦਰਵਾਈਜ਼ ਛੋਟੀਆਂ ਰਿਕਵਰੀਆਂ ਵੀ ਹੁੰਦੀਆਂ।
ਅ, ਕੀ ਲੱਗਦਾ ਹੈ ਕਿ ਕਈ ਜਿਹੜੇ ਨਸ਼ਾ ਤਸਕਰ ਨੇ, ਚਾਹੇ ਛੋਟੇ ਵੱਡੇ, ਲੇਕਿਨ ਜਦੋਂ ਪੁਲਿਸ raid ਕਰਦੀ ਹੈ ਜਾਂ ਸਰਚ ਆਪਰੇਸ਼ਨ ਕਰਦੀ, ਕਿਤੇ ਨਾ ਕਿਤੇ ਮੁਖਬਰ ਵੱਲੋਂ ਉਹਨਾਂ ਨੂੰ ਵੀ ਇਤਲਾਹ ਨਹੀਂ ਮਿਲ ਜਾਂਦੀ? ਕਿਉਂਕਿ ਉਸ ਸਮੇਂ ਫਿਰ ਇਹ ਜਿਹੜਾ ਨਸ਼ੀਲਾ ਪਦਾਰਥ ਘੱਟ ਸਮਾਨ।
ਦੇਖੋ, ਜਿਹੜਾ ਪੁਲਿਸ ਦੀ ਸਰਪ੍ਰਾਈਜ਼ ਚੈਕਿੰਗ ਹੁੰਦੀ ਹੈ, ਉਹਦੇ ਬਾਰੇ ਤਾਂ ਕਿਸੇ ਨੂੰ ਇਨਪੁਟ ਨਹੀਂ ਹੁੰਦੀ ਹੈ, ਉਹ ਤਾਂ ਪੁਲਿਸ ਦੇ ਕੋਲ ਹੀ ਹੁੰਦੀ ਹੈ। ਲੇਕਿਨ ਅ, ਜਦੋਂ ਸਰਚ ਸ਼ੁਰੂ ਹੁੰਦੀ ਹੈ ਤੇ ਉਦੋਂ ਤੁਸੀਂ ਵੀ ਹਾਜ਼ਰ ਆ ਜਾਂਦੇ ਹੋ, ਫਿਰ ਕਿਹਨੂੰ ਕਿਹਨੂੰ ਇਨਫੋਰਮੇਸ਼ਨ ਜਾਂਦੀ ਹੈ ਇਹ ਤੇ ਡਿਪੈਂਡ ਕਰਦਾ ਜੀ। ਪਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਭੱਜ ਜਾਂਦੇ ਆ ਲੋਕ ਲਗਾ ਕੇ, ਉਹ ਆਲਰੇਡੀ ਕਈ ਲੋਕ ਭੱਜੇ ਹੋਏ ਨੇ ਜੀ। ਅਸੀਂ ਬੜੀ ਜਗ੍ਹਾ ਤੇ ਸਰਚ ਕੀਤੀ ਔਰ ਬੜੇ ਘਰ ਬੰਦ ਨੇ, ਭੱਜੇ ਹੋਏ ਨੇ ਔਰ ਉਹ ਇਸੇ ਡਰ ਤੋਂ ਹੀ ਭੱਜੇ ਹੋਏ ਨੇ ਵੀ ਅਸੀਂ ਪਕੜੇ ਜਾਵਾਂਗੇ, ਕਿਉਂਕਿ ਉਹ ਲਿਸਟਡ ਨੇ ਸਾਡੇ।
ਅ, ਗੱਲ ਕੀਤੀ ਜਾਵੇ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਪੰਜਾਬ ਨੂੰ ਜਿਹੜਾ ਅਲਰਟ ਮੋਡ ਤੇ ਰੱਖਿਆ ਗਿਆ ਹੈ। ਸੀਐਮ ਭਗਵੰਤ ਮਾਨ ਵੱਲੋਂ ਅੱਜ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ, ਸਖਤ ਨਿਰਦੇਸ਼ ਦਿੱਤੇ ਗਏ ਨੇ, ਲਾਅ ਐਂਡ ਆਰਡਰ ਨੂੰ ਲੈ ਕੇ ਆਦੇਸ਼ ਜਾਰੀ ਕੀਤੇ ਗਏ ਨੇ, ਸਿਕਿਉਰਿਟੀ ਪਰਪਸ ਨੂੰ ਲੈ ਕੇ ਜਿਹੜਾ ਆਦੇਸ਼ ਜਾਰੀ ਕੀਤੇ। jalandhar ਪੁਲਿਸ ਵੱਲੋਂ ਕਿਵੇਂ ਦੇ ਇੰਤਜ਼ਾਮ ਨੇ?
jalandhar ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਨੇ ਜੀ। ਸਾਡੀ ਸਿਟੀ ਸੀਲਿੰਗ ਅੱਜ ਚੱਲ ਰਹੀ ਸੀਗੀ ਔਰ ਉਹ ਨਾਕਾਬੰਦੀ ਕੀਤੀ ਹੋਈ ਹੈ ਔਰ ਲਗਾਤਾਰ ਚੈਕਿੰਗ ਚੱਲ ਰਹੀ ਹੈ। ਸਾਡੇ ਈ ਆਰ ਐਸ ਟੀਮ ਜਿਹੜੀਆਂ ਨੇ ਉਹ ਬੜੀਆਂ ਅਲਰਟ ਨੇ ਔਰ ਜਗ੍ਹਾ ਜਗ੍ਹਾ ਤੇ ਮੂਵਮੈਂਟ ਕਰ ਰਹੇ ਨੇ ਔਰ ਜਿੱਥੇ ਜਿੱਥੇ ਉਹਨਾਂ ਨੂੰ ਕੋਈ ਵੀ ਸਟ੍ਰੇਂਜਰ ਜਾਂ ਕੋਈ ਬੰਦਾ ਲੱਗਦਾ, ਉਹਨੂੰ ਪੁੱਛਗਿੱਛ ਕਰਦੇ ਆ, ਚੈੱਕ ਕਰਦੇ ਆ, ਵੈਰੀਫਾਈ ਕਰਨ ਤੋਂ ਬਾਅਦ ਹੀ ਉਹਨੂੰ ਅਸੀਂ ਛੱਡਦੇ ਆ। ਔਰ ਇਹ ਸਾਡੀ ਐਕਸਰਸਾਈਜ਼ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਜੀ ਔਰ ਇਹ ਚੱਲਦੀ ਰਹੇਗੀ।
jalandhar 'ਚ ਸਰ ਕਿੰਨੇ ਕੁ ਸੰਵੇਦਨਸ਼ੀਲ ਜਿਹੜੇ ਇਲਾਕੇ ਨੇ ਜਿੱਥੇ ਜ਼ਿਆਦਾਤਰ ਪੁਲਿਸ ਦਬਿਸ਼ ਕਰਦੀ ਹੈ, ਜਾਂ ਲੱਗਦਾ ਹੈ ਪੁਲਿਸ ਨੂੰ ਕਿ ਇੱਥੇ ਅ, ਜਿਹੜੇ ਆਰੋਪੀ ਮਿਲ ਸਕਦੇ ਨੇ, ਕੁਝ ਜਿਹੜੇ ਅਣਚਾਹੀ ਹੀ ਘਟਨਾ ਨੂੰ ਅੰਜਾਮ ਦਿੰਦੇ ਨੇ, ਜਾਂ ਇਹ ਉਹ ਨਸ਼ੇ ਨੂੰ ਲੈ ਕੇ ਹੈ, ਚਾਹੇ ਜਿੱਦਾਂ ਅ, ਭਾਜਪਾ ਨੇਤਾ ਦੇ ਘਰ ਅਟੈਕ ਹੋਇਆ ਸੀ?
ਨਹੀਂ, ਜਨ- jalandhar ਦੇ ਵਿੱਚ ਜਿੰਨੇ ਵੀ ਸੈਂਸਿਟਿਵ ਪਲੇਸਿਸ ਹੈਗੇ ਆ, ਉਹ ਸਾਰੇ ਹੀ ਜਿਹੜੇ ਹੈਗੇ ਆ ਪੁਲਿਸ ਨੇ ਕਵਰ ਕੀਤੇ ਹੋਏ ਨੇ ਔਰ ਉੱਥੇ ਦੀ ਅ, ਸਾਡੇ ਜਿਹੜੇ ਹੈਗੇ ਆ ਸਿਵਲ ਸਟਾਫ ਹੁੰਦਾ, ਉਹ ਵੀ ਉੱਥੇ ਹਾਜ਼ਰ ਹੁੰਦਾ ਹੈ, ਵਰਦੀ ਸਟਾਫ ਵੀ ਹਾਜ਼ਰ ਹੁੰਦਾ ਔਰ ਹਰ ਤਰ੍ਹਾਂ ਦੀ ਇਨਪੁਟ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਉਹਦੇ 'ਚ ਐਡਵਾਂਸ ਇਨਫੋਰਮੇਸ਼ਨ ਡਿਵੈਲਪ ਕਰ ਸਕੀਏ।
ਤੇ ਅ- ਅੱਜ ਕਿਆ ਸੀਐਮ ਮੈਮ ਵੱਲੋਂ, ਸੌਰੀ, ਜਿਹੜੇ ਆਪਣੇ ਸੀਪੀ ਨੇ ਮੈਮ ਤਨਪ੍ਰੀਤ ਕੌਰ, ਉਹਨਾਂ ਵੱਲੋਂ ਜਿਹੜਾ ਮੀਟਿੰਗ ਮੂਟਿੰਗ ਕੀਤੀ ਗਈ ਹੈਗੀ ਹੈ, ਕਿਉਂਕਿ ਅੱਜ ਪੰਜਾਬ ਸਰਕਾਰ ਨੇ ਵੀ ਜਿਹੜੀ ਮੀਟਿੰਗ ਕੀਤੀ?
ਜੀ ਮੈਂ ਸਾਡੀਆਂ ਰੈਗੂਲਰ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ, ਜੋ ਵੀ ਕੋਈ ਇਨਪੁਟ ਆਉਂਦੀ ਹੈ ਉਹ ਸ਼ੇਅਰ ਕੀਤੀ ਜਾਂਦੀ ਹੈ ਸਾਰੇ ਅਫਸਰ ਨਾਲ ਤਾਂ ਕਿ ਉਹਦੇ ਉੱਤੇ ਕਾਰਵਾਈ ਕੀਤੀ ਜਾ ਸਕੇ।
ਬਿਲਕੁਲ, ਨਰੇਸ਼ ਡੋਗਰਾ ਜੀ ਨੇ ਉਹਨਾਂ ਨਾਲ, ਕਿਉਂਕਿ ਸਰ ਤੁਸੀਂ ਡੀਸੀਪੀ ਸਿਕਿਉਰਿਟੀ ਹੋ, ਸਿਕਿਉਰਿਟੀ ਦੇ ਖਾਸ ਕਰ ਤੁਸੀਂ ਇੰਤਜ਼ਾਮ ਦੇਖ ਰਹੇ ਹੋ, ਤੇ ਕਿਵੇਂ ਦੀ ਤੁਹਾਡੇ ਵੱਲੋਂ ਜਿਹੜੀ ਸਿਕਿਉਰਿਟੀ ਕੀਤੀ ਜਾ ਰਹੀ ਹੈ ਸ਼ਹਿਰ ਦੀ?
ਜੋ ਵੀ ਸਾਨੂੰ ਸ਼ਹਿਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਮਿਲੀ ਆ, ਤੁਹਾਨੂੰ ਪਤਾ ਆ ਕਿ ਅਸੀਂ ਰੋਜ਼ ਜਿੱਥੇ ਨਵੇਂ ਤੋਂ ਨਵੇਂ ਜਿੱਥੇ ਵੀ ਸਾਨੂੰ ਇਨਪੁਟ ਮਿਲਦੀ ਆ, ਅਸੀਂ ਉੱਥੇ raid ਕਰ ਰਹੇ ਹਾਂ। ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਕੋਈ ਵੀ ਇਨਫੋਰਮੇਸ਼ਨ ਮਿਲਦੀ ਆ, ਕਿਸੇ ਮੁਹੱਲੇ 'ਚ ਵੀ, ਕਿਸੇ 'ਚ ਵੀ ਮਿਲਦੀ ਆ, ਸਾਡੇ ਚੌਵੀ ਘੰਟੇ ਫੋਨ ਖੁੱਲ੍ਹਿਆ, ਸਾਨੂੰ ਇਨਫੋਰਮੇਸ਼ਨ ਦਿਓ ਕਿ ਅਸੀਂ ਉੱਥੇ ਜਾ ਕੇ raid ਕਰੀਏ, ਉਹ ਜਿਹੜਾ ਬੰਦਾ ਕੋਈ ਇੱਦਾਂ ਦਾ ਕੋਈ ਸਮਾਨ ਵੇਚਦਾ, ਕੁਝ ਵੇਚਦਾ, ਉਹਨੂੰ ਫੜ ਕੇ ਅੰਦਰ ਦੇ।
ਸਰ, ਜਿਹੜੀ ਸਾਨੂੰ ਸੋਰਸਿਸ ਵੱਲੋਂ ਜਾਂ ਕੁਝ ਮੀਡੀਆ ਰਿਪੋਰਟਸ ਵੱਲੋਂ ਜਾਣਕਾਰੀ ਮਿਲੀ ਸੀ ਕਿ ਜਿਹੜਾ ਅ, jalandhar ਦਾ ਸੈਂਟਰ ਹੈਗਾ ਏਰੀਆ, ਜਿਹਨੂੰ ਆਪਾਂ ਅ, ਕਹਿੰਦੇ ਨੇ ਕਨਸਟੀਟੂਐਂਸੀ ਹੈ ਸੈਂਟਰ ਦੀ, ਉੱਥੇ ਜ਼ਿਆਦਾਤਰ ਜਿਹੜਾ ਨਸ਼ੀਲਾ ਪਦਾਰਥ ਵਿਕਿਆ ਹੈ, ਜਿਹੜੀ ਅਪਰਾਧਿਕ ਘਟਨਾਵਾਂ ਵੀ ਹੈ, ਚਾਹੇ ਲੁੱਟ ਖਸੁੱਟ ਹੋਵੇ ਜਾਂ ਚੋਰੀ ਦੀ ਹੋਵੇ, ਤੇ ਉਹਨੂੰ ਕਿਵੇਂ ਠੱਲ ਪਾਈ ਜਾਏਗੀ?
ਅਸੀਂ ਬਿਲਕੁਲ ਨਾਕੇਬੰਦੀ ਪ੍ਰੋਪਰ, ਤੁਸੀਂ ਦੇਖਿਆ ਆ, ਤੁਸੀਂ ਤੁਸੀਂ ਦੇਖਿਆ ਹੋਣਾ ਚੌਂਕਾਂ 'ਚ ਨਾਕੇ, ਹਰ ਨੌਕਾ ਚੌਂਕਾਂ 'ਚ ਨਾਕੇ ਲੱਗੇ ਆ, ਏ ਆਰ ਪੀ ਟੀਮਾਂ ਅਲੱਗ ਲੱਗੀਆਂ ਸਾਰੀਆਂ, ਹਰ ਇੱਕ ਬੰਦੇ ਦੀ ਸਰਚ ਹੋ ਰਹੀ ਆ। ਜਿਹੜੇ ਬਗੈਰ ਨੰਬਰ ਮੋਟਰਸਾਈਕਲ, ਸਕੂਟਰ, ਵਹੀਕਲ ਜਾ ਰਹੇ ਆ, ਉਹ ਸਰਚ ਕਰਦੇ ਆ। ਜੇ ਸਾਨੂੰ ਕੁਝ ਪਤਾ ਲੱਗਦਾ ਆ, ਅਸੀਂ ਥਾਣੇ ਲਿਜਾ ਕੇ ਉਹਨਾਂ ਦੀ ਪੁੱਛਗਿੱਛ ਕਰਦੇ ਆ।
ਤੇ ਸਰ, ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ, ਕਿਉਂਕਿ ਜਦੋਂ ਭਾਜਪਾ ਨੇਤਾ ਦੇ ਘਰ ਹਮਲਾ ਹੁੰਦਾ, ਉਸ ਦੇ ਬਾਅਦ ਹੀ ਸ਼ਹਿਰ ਦੀ ਸੁਰੱਖਿਆ ਸਿਕਿਉਰਿਟੀ ਟਾਈਟ ਕੀਤੀ ਗਈ ਹੈ, ਉਹਨਾਂ ਨੂੰ ਵੀ ਜ਼ਿਆਦਾਤਰ ਸਿਕਿਉਰਿਟੀ ਦੇ ਦਿੱਤੀ ਗਈ, ਜ਼ਿਆਦਾਤਰ ਬੈਰੀਕੇਡ ਕਰਤੇ ਉਹਨਾਂ ਦੇ, ਤੇ ਅ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਅਟੈਕ ਹੋਣ ਤੋਂ ਪਹਿਲਾਂ ਜਿਹੜੀ ਸਿਕਿਉਰਿਟੀ 'ਚ ਕਿਤੇ ਨਾ ਕਿਤੇ ਕਮੀ ਸੀ?
ਨਹੀਂ, ਚਲੋ ਸਿਕਿਉਰਿਟੀ ਤਾਂ ਉਹਨਾਂ ਕੋਲ ਸੀਗੀ ਸੀਗੀ ਉਹਨਾਂ ਕੋਲ ਸਿਕਿਉਰਿਟੀ, ਪਰ ਸਾਡਾ ਫਰਜ਼ ਬਣਦਾ ਹਰ ਇੱਕ ਬੰਦੇ ਨੂੰ ਸ਼- ਨਹੀਂ, ਉਹਨਾਂ ਕੋਲ ਚਾਰ ਬੰਦੇ ਸੀਗੇ, ਹੁਣ ਜ਼ਿਆਦਾ ਸਿਕਿਉਰਿਟੀ ਹੋ ਗਈ।
ਨਹੀਂ, ਕਮੀ ਸੀ ਜਦੋਂ ਜਿੱਦਾਂ ਇਹ ਹਮਲਾ ਹੋਇਆ।
ਸਾਡਾ ਫਰਜ਼ ਬਣਦਾ ਆ ਅਸੀਂ ਹਰ ਇੱਕ ਬੰਦੇ ਨੂੰ ਮਹਿਫੂਜ਼ ਰੱਖੀਏ, ਉਹਦੀ ਸੁਰੱਖਿਆ ਕਰੀਏ, ਸਾਡਾ ਫਰਜ਼ ਆ। ਅਸੀਂ ਵਰਦੀ ਪਾਈ ਆ, ਅਸੀਂ ਉਹਨਾਂ ਦੀ ਹਰ ਵੇਲੇ ਸੇਵਾ ਲਈ ਹਾਜ਼ਰ ਆ। ਜਿਹੜੇ ਪਬਲਿਕ ਆਮ jalandhar ਦੀ ਹਰ ਵੇਲੇ ਅਸੀਂ ਉਹਨਾਂ ਲਈ ਹਾਜ਼ਰ ਹਰ ਵੇਲੇ। ਇਸ ਕਰਕੇ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਬਾਰ-ਬਾਰ ਕਹਿ ਰਹੇ ਹਾਂ, ਸਾਨੂੰ ਕੋਈ ਇਨਪੁਟ ਮਿਲਦੀ, ਕੁਛ ਵੀ ਦਬਾਓ ਨਾ ਉਹਨੂੰ, ਸਾਨੂੰ ਫੋਨ ਕਰੋ, ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਐਕਸ਼ਨ ਕਰਾਂਗੇ।
ਇੱਕ ਤੁਹਾਡੇ ਕੋਲ ਕਿੱਸਾ ਜਾਣਨਾ ਚਾਹੁੰਦੇ ਆ ਉਹੀ ਘਟਨਾ ਨੂੰ ਲੈ ਕੇ, ਕਿਉਂਕਿ ਉਹਦੀ ਤੁਸੀਂ ਡੀਪਲੀ ਜਾਂਚ ਕੀਤੀ ਹੈਗੀ ਹੈ। ਕਿਹੜਾ ਆਰੋਪੀ ਸੀਗਾ ਉਹ ਇੱਕ ਦੋ ਦਿਨ ਪਹਿਲਾਂ ਇੱਥੇ ਰਹਿ ਕੇ ਜਿਹੜਾ ਸਟੇਸ਼ਨ ਦੇ ਉਹ, ਅ, ਕੋਲ ਕਿਤੇ ਰਿਹਾ ਸੀਗਾ, ਜਿਸ ਦੇ ਬਾਅਦ ਤੁਸੀਂ ਨਕੇਲ ਕੱਸੀ ਹੈ ਸਟੇਸ਼ਨ ਦੀ ਚੈਕਿੰਗ ਕਰਕੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਡੀਸੀਪੀ ਇਨਵੈਸਟੀਗੇਸ਼ਨ ਕਰ ਰਹੇ ਆ, ਉਹਨਾਂ ਨੂੰ ਜ਼ਿਆਦਾ ਪਤਾ ਮੈਨੂੰ ਨਹੀਂ।
ਪਰ ਤੁਹਾਨੂੰ ਵੀ ਤਾਂ ਪਤਾ, ਤੁਸੀਂ ਵੀ ਸਿਕਿਉਰਿਟੀ।
ਮੇਰੇ ਮੇਰੇ ਕੋਲ ਇਸ ਵੇਲੇ ਜਿਹੜੀ ਮੈਂ ਸਰਚ ਆਪਰੇਸ਼ਨ ਚੱਲ ਰਿਹਾ ਮੇਰੇ ਕੋਲ ਆਪਰੇਸ਼ਨ ਦਾ, ਮੈਂ ਆਪਰੇਸ਼ਨ ਪੂਰੇ ਸ਼ਹਿਰ 'ਚ ਜਿੱਥੇ ਕੋਈ ਹੋਟਲ ਪੁਰਾਣੇ ਆ, ਰੇਲਵੇ ਸਟੇਸ਼ਨ ਦੇ, ਉਹਨਾਂ ਦੀ ਚੈਕਿੰਗ ਕਰ ਰਿਹਾ। ਤੁਹਾਡੇ ਰਾਹੀਂ ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ, ਹਰ ਇੱਕ ਬੰਦੇ ਦਾ ਅਹ, ਆਧਾਰ ਕਾਰਡ ਵਗੈਰਾ ਲੈ ਕੇ ਜਾਣਾ ਚਾਹੀਦਾ, ਉੱਥੇ ਲੈ ਕੇ ਰੱਖਣ, ਇਹ ਨਾ ਹੋਵੇ ਚੈੱਕ ਕਰੀਏ ਤਾਂ ਕਾਰਵਾਈ ਕਰਾਂਗੇ।
ਬਿਲਕੁਲ, ਸੋ ਬਹੁਤ ਬਹੁਤ ਸ਼ੁਕਰੀਆ।
Thank.
ਸੋ ਇਹ ਸਨ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ, ਉਹਦੇ ਬਾਅਦ ਜਿਹੜੇ ਡੀਸੀਪੀ ਸਿਕਿਉਰਿਟੀ ਨਰੇਸ਼ ਡੋਗਰਾ, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਹੈ ਕਿ ਜਿਹੜਾ ਲਗਾਤਾਰ ਪੁਲਿਸ ਹੁਣ ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਸਿਕਿਉਰਿਟੀ ਜਿਹੜੀ ਹੈ ਟਾਈਟ ਕਰ ਦਿੱਤੀ ਗਈ ਹੈ, ਲੋਕਾਂ ਦੀ ਜਾਂਚ ਕੀਤੀ ਜਾ ਰਹੀ ਹੈ, ਹੋਟਲਾਂ ਦੀ ਜਾਂਚ ਕੀਤੀ ਜਾ ਰਹੀ ਹੈ, ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ jalandhar ਦੇ ਜਿਹੜੇ ਵੀ ਸੰਵੇਦਨਸ਼ੀਲ ਜਿਹੜੇ ਇਲਾਕੇ ਨੇ ਉਹਨਾਂ ਤੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਫਿਲਹਾਲ ਹਜੇ ਵੀ ਇਹ ਸਰਚ ਅਭਿਆਨ ਜਾਰੀ ਹੈ ਤੇ ਕਿਤੇ ਨਾ ਕਿਤੇ ਦੱਸਿਆ ਹੈ ਕਿ ਕਈ ਇਨਪੁਟ ਤੇ ਬਹੁਤ ਵੱਡੀ ਕਾਮਯਾਬੀ ਮਿਲਦੀ ਹੈ ਔਰ ਕਈ ਵਾਰ ਸਰਚ ਅਭਿਆਨ ਤੇ ਚਾਹੇ ਜ਼ਰੂਰ ਥੋੜਾ ਸਹੀ, ਲੇਕਿਨ ਜ਼ਰੂਰ ਜਿਹੜਾ ਪੁਲਿਸ ਕਾਰਵਾਈ ਕਰਦੀ ਨਜ਼ਰ ਆਉਂਦੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, jalandhar.